ਪਾਸਟਰ ਤੇ ਲੱਗੇ ਲੜਕੀ ਨੂੰ ਚਰਚ ਦੇ ਵਿੱਚ ਬੁਲਾ ਕੇ ਗਰਭਵਤੀ ਕਰਨ ਦੇ ਇਲਜ਼ਾਮ। ਇਸ ਪਾਸਟਰ ਨੇ ਲੜਕੀ ਦਾ ਕਰਵਾਇਆ ਗਰਭਪਾਤ, ਲੜਕੀ ਦੀ ਮੌਤ ਤੋਂ ਬਾਅਦ ਇੰਜ ਹੋਇਆ ਪਰਦਾਫਾਸ਼। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਇੱਕ ਬੇਹੱਦ ਹੀ ਹੈਰਾਨੀਜਨਕ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਕ ਪਾਸਟਰ ਦੇ ਵੱਲੋਂ ਚਰਚ 'ਚ ਬੁਲਾ ਕੇ ਇੱਕ ਇੱਕੀ ਸਾਲਾਂ ਲੜਕੀ ਦਾ ਬਲਾਤਕਾਰ ਕੀਤਾ ਗਿਆ ਅਤੇ ਉਸ ਨੂੰ ਗਰਭਵਤੀ ਕਰ ਦਿੱਤਾ ਗਿਆ ਅਤੇ ਜਦੋਂ ਲੜਕੀ ਗਰਭਵਤੀ ਹੋ ਜਾਂਦੀ ਹੈ ਤੇ ਫਿਰ ਉਸ ਦਾ ਜ਼ਬਰਦਸਤੀ ਗਰਭਪਾਤ ਕਰਵਾਇਆ ਗਿਆ, ਜਿਸ ਦੌਰਾਨ ਲੜਕੀ ਦੀ ਮੌਤ ਹੋ ਗਈ ਹੈ। ਇਲਜ਼ਾਮ ਜੋ ਨੇ ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਾਦਰੀ ਤੇ ਲਗਾਏ ਜਾ ਰਹੇ ਨੇ। ਮਾਮਲਾ Gurdaspur ਤੋਂ ਸਾਹਮਣੇ ਆਇਆ ਹੈ। Gurdaspur ਦੇ ਇੱਕ ਪਾਦਰੀ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਚਰਚ ਖੋਲੀ ਗਈ ਸੀ ਅਤੇ ਪਰਿਵਾਰ ਦਾ ਆਉਣਾ ਜਾਣਾ ਜਿਹੜਾ ਹੈ ਉਹ ਪਾਦਰੀ ਦੇ ਘਰ ਲੱਗਿਆ ਰਹਿੰਦਾ ਸੀ, ਕਿਉਂਕਿ ਚਰਚ ਇਸ ਦੇ ਵੱਲੋਂ ਆਪਣੇ ਘਰ ਦੇ ਵਿੱਚ ਖੋਲੀ ਗਈ ਸੀ। ਲੜਕੀ ਦਾ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਅਤੇ ਇਸ ਪਾਸਟਰ ਤੇ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਲੜਕੀ ਦੀ ਮਰਜ਼ੀ ਤੋਂ ਬਿਨਾਂ ਉਸ ਦੇ ਨਾਲ ਸਰੀਰਕ ਸਬੰਧ ਇਸ ਪਾਦਰੀ ਦੇ ਵੱਲੋਂ ਬਣਾਏ ਗਏ ਅਤੇ ਜਦੋਂ ਲੜਕੀ ਗਰਭਵਤੀ ਹੋ ਜਾਂਦੀ ਹੈ ਤੇ ਫਿਰ ਇੱਕ ਗੈਰ ਤਜਰਬੇਕਾਰ ਨਰਸ ਦੇ ਕੋਲੋਂ ਉਸ ਦਾ ਗਰਭਪਾਤ ਕਰਵਾਇਆ ਜਾਂਦਾ ਹੈ ਤੇ ਗਰਭਪਾਤ ਦੌਰਾਨ ਲੜਕੀ ਦੇ ਢਿੱਡ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਅਤੇ ਇਸੇ ਦੌਰਾਨ ਲੜਕੀ ਦੀ ਮੌਤ ਹੋ ਜਾਂਦੀ ਹੈ। ਹਸਪਤਾਲ ਦੇ ਵਿੱਚ ਲੜਕੀ ਦੀ ਮੌਤ ਤੋਂ ਬਾਅਦ ਇਹ ਸਾਰਾ ਖੁਲਾਸਾ ਹੁੰਦਾ ਹੈ ਅਤੇ ਫਿਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਹੁਣ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਹੈ ਉਹ ਪਾਦਰੀ ਤੇ ਵੀ ਦਰਜ ਕਰ ਲਿਆ ਗਿਆ ਹੈ ਤੇ ਜਿਸ ਮਹਿਲਾ ਨੇ, ਜਿਸ ਨਰਸ ਨੇ ਇਸ ਇੱਕੀ ਸਾਲਾ ਲੜਕੀ ਦਾ ਗਰਭਪਾਤ ਕੀਤਾ ਸੀ, ਉਸ ਦੇ ਉੱਤੇ ਵੀ ਐਫ ਆਈ ਆਰ ਜਿਹੜੀ ਹੈ ਉਹ ਦਰਜ ਹੋ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਐਫ ਆਈ ਆਰ ਜਿਹੜੀ ਹੈ ਉਹ ਦਰਜ ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਣਦੀ ਕਾਰਵਾਈ ਜਿਹੜੀ ਹੈ ਉਹ ਇਸ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਅ, ਇਸ ਰਿਗਾਰਡਿੰਗ ਜਿਹੜਾ ਮਦਈ ਆ, ਉਹਦੇ ਵੱਲੋਂ ਇੱਕ ਕੰਪਲੇਂਟ ਜਿਹੜੀ ਸੀਗੀ ਉਹ ਦਿੱਤੀ ਗਈ ਸੀ, ਜੋ ਬਾਅਦ ਕਰਨੇ ਇਨਕੁਆਇਰੀ ਡੀਐਸਪੀ ਡੀ ਸਾਹਿਬ ਕੱਲ ਸਾਨੂੰ ਮਸੂਲ ਹੋਈ ਹੈ, ਜਿਸ ਦੇ ਤਹਿਤ ਹੀ ਦੀਨਾਨਗਰ ਪੁਲਿਸ ਵੱਲੋਂ ਜਿਹੜੀ ਹੈ ਐਫ ਆਈ ਆਰ ਜਿਹੜੀ ਉਹ ਦਰਜ ਕਰ ਦਿੱਤੀ। ਅ, ਇਸ ਸੰਬੰਧੀ ਜਿਹੜੇ ਦੋਸ਼ੀ ਨੇ ਅ, ਉਹਨਾਂ ਦੇ ਅ, ਘਰ ਜਿਹੜੇ ਰੇਡ ਜਿਹੜੇ ਨੇ ਬਾਦਸਤੂਰ ਜਾਰੀ ਨੇ। ਜਲਦ ਤੋਂ ਜਲਦ ਹੀ ਦੋਸ਼ੀਆਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕਰਦੇ ਉਹਨਾਂ ਨੂੰ ਅ, ਸਲਾਖਾਂ ਵਿੱਚ ਭੇਜਿਆ ਜਾਏਗਾ।
ਮੇਰੀ ਬੇ ਮੇਰਾ ਨਾਮ ਆਸ਼ਾ, ਮੇਰੀ ਬੇਟੀ ਦਾ ਨਾਮ ਸੋਨਾਲੀ ਸੀ, ਉਹਦਾ ਨਾਮ ਇੱਕੀ ਸ- ਉਹਦੀ ਉਮਰ ਇੱਕੀ ਸਾਲ ਸੀ। ਅਸੀਂ ਪੈਨੀਅਲ ਮਿਨਿਸਟਰੀ ਚਰਚ ਜਾਂਦੇ ਸੀ। ਉੱਥੇ ਪਾਸਟਰ ਜੈਸ਼ਨ ਨੇ ਉਸ ਬੇਟੀ ਦੇ ਨਾਲ ਰੇਪ ਕੀਤਾ ਔਰ ਬੇਟੀ Pregnant ਹੋਈ ਤਾਂ ਔਰ ਪਾਸਟਰ ਨੇ Abortion ਕਰਵਾਇਆ। ਮੇਰੀ ਬੇਟੀ ਦੀ ਹਾਲਤ ਬਹੁਤ ਖਰਾਬ ਹੋ ਗਈ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਸਾਡਾ ਇੱਕ ਪੰਤਾਲੀ ਮਹੀਨੇ ਪੰਤਾਲੀ ਦਿਨਾਂ ਬਾਅਦ ਸਾਡਾ ਪਰਚਾ ਦਰਜ ਹੋਇਆ, ਜਿਹਦੇ ਨਾਲ ਦੋਸ਼ੀ ਜਿਹੜੇ ਸਾਡੇ ਦੋਸ਼ੀ ਆ ਉਹਨਾਂ ਨੂੰ ਪੁਲਿਸ ਫੜਦੀ ਨਹੀਂ ਪਈ। ਉਹ ਪੁਲਿਸਾਂ ਨੇ ਪੁਲਿਸ ਨੇ ਰ- ਅ, ਕਾਰਵਾਈ ਨਹੀਂ ਜੇ ਕੋਈ ਵੀ ਕੀਤੀ।
ਕੌਣ ਕੌਣ ਆਰੋਪੀ ਭਾਈ?
ਪਾਸਟਰ ਜੈਸ਼ਨ ਗਿੱਲ ਤੇ ਬਬਲੀ ਨਰਸ ਤੇ ਅਮ, ਸਰਪੰਚ ਡੈਨੀਅਲ ਮਸੀਹ। ਅਸੀਂ ਇਨਸਾਫ ਚਾਹੁੰਦੇ ਹਾਂ ਕਿ ਸਾਡੀ ਬੇਟੀ ਨੂੰ ਇਨਸਾਫ ਮਿਲੇ ਤੇ ਦੋਸ਼ੀਆਂ ਨੂੰ ਫੜ ਗ੍ਰਿਫਤਾਰ ਕਰਨ।
ਕੀ ਇਨਸਾਫ ਚਾਹੁੰਦੇ ਹੋ? ਤੇ ਕੁੜੀ ਨੂੰ ਮਤਲਬ ਬੱਚੀ ਸੀ ਗੁੰਮਰਾਹ ਕੀਤਾ ਮਤਲਬ?
ਬੱਚੀ ਨੂੰ ਗੁੰਮਰਾਹ ਕਰਦੇ ਰਹੇ, ਧਮਕੀਆਂ ਬਹੁਤ ਦਿੰਦੇ ਰਹੇ ਪਾਸਟਰ ਜਸ਼ਨ ਗਿੱਲ।
ਸਨ ਸਾਡੀ ਬੇਟੀ ਜੀ ਸਤਾਰਾਂ ਤਰੀਕ ਨੂੰ ਬਿਮਾਰ ਹੋਈ ਹੈ ਜੀ, ਅਤੇ ਪਾਸਟਰ ਜੀ ਆਏ ਆ ਘਰ ਸਾਡੇ ਜਸ਼ਨ ਗਿੱਲ, ਅਤੇ ਉਹਨਾਂ ਨੇ ਕਿਹਾ ਵੀ ਪਹਿਲੇ ਇਹਨਾਂ ਨੇ ਖੜਨ ਨਹੀਂ ਦਿੱਤਾ ਜੀ ਸਾਨੂੰ ਹੋਸਪਿਟਲ 'ਚ, ਅਤੇ ਬਾਅਦ 'ਚੋਂ ਜੀ ਇਹਨਾਂ ਨੇ ਅਠਾਰਾਂ ਤਰੀਕ ਨੂੰ ਜੀ ਜਦੋਂ ਬੇਟੀ ਫਿਰ ਬਿਮਾਰ ਹੋਈ, ਆਪਾਂ Gurdaspur ਹੋਸਪਿਟਲ 'ਚ ਲੈ ਕੇ ਗਏ ਹਾਂ ਜੀ। ਸਾਨੂੰ ਉਦੋਂ ਵੀ ਨਹੀਂ ਪਤਾ ਲੱਗਾ, ਪਰ ਪਾਸਟਰ ਜਸ਼ਨ ਗਿੱਲ ਦੇ ਬਾਰੇ ਸਾਨੂੰ ਅੰਮ੍ਰਿਤਸਰ ਗਏ ਹਾਂ ਜੀ, ਉਦੋਂ ਪਤਾ ਚੱਲਿਆ ਜੀ ਇਹਨੇ ਸਾਡੀ ਬੇਟੀ ਦਾ ਰੇਪ ਕੀਤਾ ਔਰ ਉਹਨੂੰ Pregnant ਕੀਤਾ, ਅਤੇ ਉਦੋਂ ਬਾਅਦ ਸਾਡੀ ਬੇਟੀ ਦੀ ਜਿਹੜੀ ਆ ਜੀ ਉਹ ਮੌਤ ਹੋ ਗਈ ਹੈ ਜੀ। ਬੇਟੀ ਸਾਡੀ ਮਰੀ ਨੂੰ ਅੱਜ ਚਾਲੀ ਪੰਤਾਲੀ ਦਿਨ ਹੋ ਚੁੱਕੇ ਆ ਜੀ। ਪੁਲਿਸ ਸਾਡੀ ਕੋਈ ਕਾਰਵਾਈ ਨਹੀਂ ਕਰ ਰਹੀ। ਇੱਕੀ ਸਾਲ ਦੀ ਮੇਰੀ ਬੇਟੀ ਸੀ, ਬੀ ਸੀ ਉਹਨੇ ਕੀਤੀ ਸੀ ਜੀ, ਅਤੇ ਇਹਨਾਂ ਨੇ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਜਿਹੜਾ ਏ ਐਸ I ਸੀ ਇਹ ਨਾਲ ਜੀ ਇਹਨਾਂ ਦੇ ਸਰਪੰਚ ਸਾਹਿਬ ਦੇ, ਸਰਪੰਚ ਹੀ ਜਿਹੜਾ ਇਹ ਪਾਸਟਰ ਦਾ ਭਰਾ ਸੀ ਜੀ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਦਿੱਤੀ ਅੱਜ ਤੱਕ ਜੀ, ਨਾ ਸਾਡੀ ਕੋਈ ਕਾਰਵਾਈ ਹੋਣ ਦਿੱਤੀ। ਇਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਹੈ ਜੀ ਉਹ ਮੈਨੂੰ ਕਿਹਾ ਕਿ ਧੱਕੇ ਨਾਲ ਮੇਰੇ ਕੋਲੋਂ ਸਾਈਨ ਕਰਾਏ ਸੀ ਜੀ। ਐਸ ਐਚ ਓ ਸਾਹਿਬ ਮੈਨੂੰ ਕਹਿੰਦਾ ਸੀ ਵੀ ਤੇਰੇ ਮੈਂ ਹੱਥ ਕੜੀਆਂ ਲਾ ਦਾਂਗਾ ਵੀ Abortion ਨਹੀਂ ਹੋਇਆ ਦਾ। ਮੈਨੂੰ ਕਹਿੰਦਾ ਸੀ ਵੀ ਇਹ ਗੱਲ ਲਿਖ ਵੀ Abortion ਨਹੀਂ ਹੋਇਆ। ਮੈਂ ਉਹਨਾਂ ਨੂੰ ਕਿਹਾ ਸੀ ਜੀ Abortion ਬੇਟੀ ਦਾ ਹੋਇਆ, ਮੈਨੂੰ ਅੰਮ੍ਰਿਤਸਰ ਵਾਲਿਆਂ ਨੇ ਦੱਸਿਆ ਵਾ ਜੀ, ਅਤੇ ਮੇਰੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ। ਫਿਰ ਬਹੁਤ ਹੀ ਧੱਕੇ ਨਾਲ ਜੀ ਬਹੁਤ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਅਤੇ ਫਿਰ ਜਾ ਕੇ ਜੀ ਮੇਰਾ ਜਾ ਕੇ ਪੰਤਾਲੀ ਦਿਨਾਂ ਬਾਅਦ ਜੀ ਪਰਚਾ ਦਰਜ ਕੀਤਾ। ਉਹ ਵੀ ਪਰਚੇ ਵਿੱਚ ਗੁਨੇਗਾਰ ਜਿਹੜੇ ਦੋਸ਼ੀ ਆ ਉਹ ਸਾਰੇ ਨਹੀਂ ਪਾਏ ਇਹਨਾਂ ਨੇ ਕੀਤਾ ਜੀ, ਇੱਕੋ ਪਾਸਟਰ 'ਤੇ ਅਤੇ ਇੱਕ ਨਰਸ 'ਤੇ ਕੀਤਾ ਜੀ, ਜਦ ਕਿ ਸਰਪੰਚ ਅਤੇ ਇੱਕ ਅਣਪਛਾਤਾ ਬੰਦਾ ਜੀ ਜਿਹੜੇ ਇਹ ਉੱਥੇ ਇਹਨਾਂ ਦੀ ਲੋਕੇਸ਼ਨ ਵੀ ਦੇਖੀ ਜਾ ਸਕਦੀ ਹੈ। ਇਹ Gurdaspur ਹੋਸਪਿਟਲ ਦੇ ਵਿੱਚ ਵੀ ਮੇਰੀ ਬੇਟੀ ਨੂੰ ਛੁੱਟੀ ਕਰਾਈ ਜੀ, ਅਤੇ Gurdaspur ਦੀ ਡਾਕਟਰ ਆ ਜਿਹੜੀ ਇਹਨਾਂ ਨਾਲ ਮਿਲੀ ਹੋਈ ਸੀ ਜੀ, ਉਹਦੀਆਂ ਪਰਚੀਆਂ ਵੀ ਸਾਡੇ ਕੋਲ ਆ ਜੀ, ਜਿਹਦੇ ਵਿੱਚ ਉਹਨੇ ਪੰਜ ਦਿਨ ਦੀ ਸਾਨੂੰ ਮੈਡੀਸਨ ਦਿੱਤੀ ਸੀ ਜੀ ਵੀ ਬੇਟੀ ਤੁਹਾਡੀ ਠੀਕ ਵਾ ਅਤੇ ਬੇਟੀ ਨੂੰ ਤੁਸੀਂ ਘਰ ਲੈ ਜਾਓ। ਜਦ ਕਿ ਉੱਥੇ ਦੂਜੇ ਡਾਕਟਰ ਸੀ, ਉਹਨਾਂ ਨੇ ਅਲਟਰਾਸਾਊਂਡ ਵਗੈਰਾ ਲਿਖ ਕੇ ਦਿੱਤੇ ਸੀ ਸਾਨੂੰ, ਇਹਨਾਂ ਨੇ ਕੁਝ ਵੀ ਹੋਣ ਨਹੀਂ ਦਿੱਤਾ ਜੀ। ਅਤੇ ਇਸ ਕਰਕੇ ਮੈਂ ਚਾਹੁੰਦਾ ਜੀ ਮੇਰੀ ਬੇਟੀ ਦਾ ਮੈਨੂੰ ਇਨਸਾਫ ਮਿਲੇ ਮਿਲੇ ਜੀ, ਅਤੇ ਸਰਪੰਚ ਡੈਨੀਅਲ ਗਿੱਲ ਨੂੰ ਅਤੇ ਪਾਸਟਰ ਜਸ਼ਨ ਗਿੱਲ ਨੂੰ ਜਲਦ ਤੋਂ ਜਲਦ ਜਿਹੜੀ ਆ ਅਤੇ ਜੋ ਇਹਨਾਂ ਦੇ ਨਾਲ ਅਣਪਛਾਤਾ ਬੰਦਾ ਜੀ ਉਹਦੇ ਉੱਤੇ ਕਾਰਵਾਈ ਹੋਈ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.